ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਅਲਸੀ ਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਪੈਨ ਵਿੱਚ ਆਪਾਂ ਇੱਕ ਕੌਲੀ ਅਲਸੀ ਦੇ ਬੀਜ ਪਾ ਦੇਵਾਂਗੇ। ਇਹਨਾਂ ਨੂੰ ਘੱਟ ਸੇਕ ਤੇ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਉਸੇ ਪੈਨ ਵਿੱਚ ਆਪਾਂ ਅੱਧੀ ਕੌਲੀ ਚਿੱਟੇ ਤਿਲ ਪਾ ਦੇਵਾਂਗੇ। ਇਹਨਾਂ ਨੂੰ ਵੀ ਆਪਾਂ ਘੱਟ ਸੇਕ ਤੇ ਭੁੰਨ ਲੈਣਾ। ਪੰਜਾਹ ਗ੍ਰਾਮ ਬਦਾਮ ਲਏ, ਇਸ ਨੂੰ ਵੀ ਆਪਾਂ ਇੱਕ ਦੋ ਮਿੰਟ ਲਈ ਭੁੰਨ ਲਵਾਂਗੇ। ਸਾਰੀਆਂ ਚੀਜ਼ਾਂ ਨੂੰ ਭੁੰਨਣ ਤੋਂ ਬਾਅਦ ਆਪਾਂ ਹਲਕਾ ਠੰਡਾ ਕਰਨ ਤੋਂ ਬਾਅਦ ਪੀਸ ਕੇ ਤਿਆਰ ਕਰ ਲਵਾਂਗੇ। ਮਿਕਸੀ ਦੇ ਜੱਗ ਵਿੱਚ ਤਿਲ ਤੇ ਬਦਾਮ ਪਾ ਦੇਵਾਂਗੇ। ਥੋੜੇ ਜਿਹੇ ਤਿਲ ਆਪਾਂ ਰੱਖ ਲੈਣੇ ਨੇ। ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਕੇ ਤਿਆਰ ਕਰ ਲਵਾਂਗੇ। ਅਲਸੀ ਨੂੰ ਆਪਾਂ ਬਿਲਕੁਲ ਬਰੀਕ ਪੀਸ ਲੈਣਾ। ਸਾਰੀਆਂ ਚੀਜ਼ਾਂ ਆਪਾਂ ਪੀਸ ਕੇ ਤਿਆਰ ਕਰ ਲਈਆਂ ਨੇ। ਪੈਨ ਵਿੱਚ ਆਪਾਂ ਇੱਕ ਕੌਲੀ ਗੁੜ ਪਾ ਦੇਵਾਂਗੇ। ਅੱਧਾ ਕੌਲੀ ਪਾਣੀ ਮਿਲਾ ਕੇ ਇਸ ਨੂੰ ਚੰਗੀ ਤਰ੍ਹਾਂ ਪਿਘਲਾ ਲਵਾਂਗੇ। ਹੁਣ ਇਸ ਨੂੰ ਆਪਾਂ ਪੁਣ ਕੇ ਇਸ ਦੀ ਇੱਕ ਤਾਰ ਚਾਸ਼ਨੀ ਬਣਾ ਲਵਾਂਗੇ। ਚਾਸ਼ਨੀ ਬਣਨ ਤੋਂ ਬਾਅਦ ਇੱਕ ਚਮਚ ਦੇਸੀ ਘਿਓ ਦਾ ਐਡ ਕਰ ਦੇਣਾ। ਹੁਣ ਇਸ ਵਿੱਚ ਆਪਾਂ ਪੀਸੇ ਹੋਏ ਬਦਾਮ, ਤਿਲ ਤੇ ਅਲਸੀ ਮਿਲਾ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਹਲਕਾ ਜਿਹਾ ਠੰਡਾ ਕਰਕੇ ਇਸ ਦੀਆਂ ਪਿੰਨੀਆਂ ਵੱਟ ਲਵਾਂਗੇ। ਅਲਸੀ ਦੀਆਂ ਪਿੰਨੀਆਂ ਆਪਣੀਆਂ ਬਣ ਕੇ ਤਿਆਰ ਹੈ। ਪਿੰਨੀਆਂ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਈਆਂ। ਇਹਨਾਂ ਨੂੰ ਆਪਾਂ ਇੱਕ ਮਹੀਨੇ ਲਈ ਸਟੋਰ ਕਰਕੇ ਰੱਖ ਸਕਦੇ ਹਾਂ। Thank you.